ਵਿਦਾਇਕ ਪਠਾਨ ਮਾਜਰਾ ਕੇਸ ਤੇ ਵਿੱਚ ਵਕੀਲ ਸਿਮਰਨਜੀਤ ਸਿੰਘ ਸੱਘੂ ਦਾ ਬਿਆਨ ਸਾਹਮਣੇ ਦੱਸਦੇ ਕਿ ਪਟਿਆਲਾ ਦੀ ਮਾਨਯੋਗ ਅਦਾਲਤ ਦੇ ਵੱਲੋਂ ਅਦਾਲਤ ਚ ਪੇਸ਼ ਹੁੰਦੇ ਨੋਟਿਸ ਜਾਰੀ ਹੋਤ ਬਾਦ ਵਿਦਾਇਕ ਪਠਾਨ ਮਾਜਰਾ ਦਾ ਵਕੀਲ ਸਿਮਰਨਜੀਤ ਸਿੰਘ ਸੱਘੂ ਦਾ ਕਹਿੰਦਾ ਕਿ ਇਹ ਪੂਰੀ ਤਰ੍ਹਾਂ ਕਾਨੂੰਨੀ ਪ੍ਰਕਿਰਿਆ ਦਾ ਹਿੱਸਾ ਹੈ ਉਹਨਾਂ ਦਾ ਕਹਿਣਾ ਹੈ ਕਿ ਜਦੋਂ ਕੋਈ ਵਿਅਕਤੀ ਅਦਾਲਤ ਦੀ ਕਾਰਵਾਈ ਦੇ ਵਿੱਚ ਪੇਸ਼ ਨਹੀਂ ਹੁੰਦਾ ਤਾਂ ਅਦਾਲਤ ਦੇ ਵੱਲੋਂ ਪਹਿਲਾਂ ਸੱਮਨ ਫਿਰ ਵਰੰਡ ਤੇ ਬਾਅਦ ਵਿੱਚ ਨਾਨ ਬਿਲੇਬਲ ਵਾਰੰਟ ਜਾਰੀ ਕੀਤੇ ਜਾਂਦੇ ਨੇ ਇਸ ਤੋਂ ਬਾਅਦ ਪ੍ਰੋਕਲੇਮੇਸ਼ਨ ਨੋਟਿਸ ਜਾਰੀ ਹੋਣਾ ਇੱਕ ਸਾਮਾਨੀ ਕਾਨੂੰਨੀ ਪ੍ਰਕਿਰਿਆ ਹੈ ਜਿਹਦੇ ਵਿੱਚ ਕੋਈ ਅਸਾਧਾਰਨ ਗੱਲ ਨਹੀਂ ਹੈ ਵਕੀਲ ਸਗੂਦਾ ਕਹਿੰਦਾ ਹੈ ਕਿ ਜਿਦੋਂ ਤੱਕ ਪਠਾਨ ਮੰਜੂਰਾ ਦੀ ਜ਼ਮਾਨਤ ਦਾ ਸਵਾਲ ਤਾਂ ਉਹਨਾਂ ਦੀ ਜ਼ਮਾਨਤ ਦੀ ਅਰਜ਼ੀ ਹਾਈ ਕੋਰਟ ਵਿੱਚ ਜਲਦ ਹੀ ਦਾਖਲ ਕੀਤੀ ਜਾਵੇਗੀ ਇਹ ਮਾਮਲਾ ਕਾਨੂੰਨੀ ਸਮੇਂ ਸੀਮਾ ਦੇ ਅੰਦਰ ਹਾਈ ਕੋਰਟ ਦੇ ਵਿੱਚ ਪੇਸ਼ ਹੋ ਜਾਵੇਗਾ ਤੇ ਸਾਰੀ ਕਾਰਵਾਈ ਉੱਥੇ ਹੀ ਮਰਜ਼ ਹੋ ਜਾਵੇਗੀ ਸਕੂਸਾਪਾ ਜੀ ਨੂੰ ਨੋਟਿਸ ਜਾਰੀ ਹੋਇਆ ਸੀ ਸਰਕਾਰੀ ਕੋਰਟ ਦੇ ਉੱਪਰ ਲੱਗਿਆ ਪਠਾਨ ਮਜਰਾ ਸਾਹਿਬ ਦੀ ਤਾਂ ਤੁਸੀਂ ਕਿਵੇਂ ਵੇਖ ਰਹੇ ਹੋ ਉਸ ਨੋਟਿਸ ਨੂੰ ਕੀ ਕਰਨ ਜਾ ਰਹੇ ਹੋ ਦੇਖੋ ਇਹ ਕੋਰਟ ਦਾ ਜਿਹੜਾ ਪ੍ਰोसीजर ਹੈ ਜਦੋਂ ਬੰਦਾ ਕੋਰਟ ਪ੍ਰोसीडिंग ਚ ਪੇਸ਼ ਨਹੀਂ ਹੁੰਦਾ ਹੈਗਾ ਉਹਦੇ ਸਮਨ ਉਹਦੇ ਵਾਰੰਟਸ ਉਹਦੇ ਫਿਰ ਨੋਨ ਅਵੇਲੇਬਲ ਤੇ ਪ੍ਰੋਕਲੇਮੇਸ਼ਨ ਇਹ ਪ੍ਰोसीजर ਅਡਾਪਟ ਕਰਦੀ ਹੈ ਕੋਰਟ ਉਹ ਪ੍ਰोसीजर ਅਡਾਪਟ ਕੀਤਾ ਹੈਗਾ ਉਹਨਾਂ ਨੇ ਪ੍ਰੋਕਲੇਮੇਸ਼ਨ ਸਟਾਰਟ ਕੀਤੀ ਹੈ ਉਹਨੂੰ ਲੀਗਲੀ ਜਦੋਂ ਕੀ ਕਹਿੰਦੇ ਆ ਪਠਾਨ ਮਜਰਾ ਸਾਹਿਬ ਦੀ ਬੇਲ ਹਾਈ ਕੋਰਟ ਲੱਗ ਜਾਣੀ ਹੈਗੀ ਵਿਦਨ ਅ ਸ਼ਾਰਟ ਸਪੀਰੀਅਡ ਆਫ ਟਾਈਮ ਉਹਨੂੰ ਫਿਰ ਉਹ ਪ੍ਰੋਸੀਡਿੰਗਸ ਉਹਦੇ ਵਿੱਚ ਹੀ ਮਰਜ ਹੋ ਜਾਂਦੀ ਹੈਗੀ ਆ ਉਹ ਇੱਕ ਲੀਗਲ ਪ੍ਰੋਸੀਜਰ ਹੈ ਕੋਈ ਐਕਸਟਰਾਆਰਡੀਨਰੀ ਚੀਜ਼ ਨਹੀਂ ਹੈਗੀ ਉਹ ਤੁਸੀਂ ਕਿਵੇਂ ਤਿਆਰੀ ਕਰ ਰਹੇ ਹੋ ਕਿ ਪਹਿਲਾਂ ਇਸ ਕੋਠੀ ਨੂੰ ਖਾਲੀ ਕਰਾਉਣ ਦਾ ਜ਼ਿਕਰ ਵੀ ਸੀ ਉਹ ਤੇ ਸੀਗਾ ਉਸ ਤੋਂ ਬਾਅਦ ਕੀ ਜਵਾਬ ਹੋਇਆ ਤੇ ਹੁਣ ਅੱਗੇ ਜਮਾਨਤ ਪਟੀਸ਼ਨ ਕਿਵੇਂ ਫਾਈਲ ਕਰਦੇ ਦੇਖੋ ਜਿਹੜਾ ਤਾਂ ਕੋਠੀ ਵਾਲਾ ਮੈਟਰ ਹੈਗਾ ਸਰਕਾਰ ਦੇ ਕੋਈ ਪ੍ਰੋਸੀਡਿੰਗ ਸ਼ੁਰੂ ਕਰਨ ਤੋਂ ਪਹਿਲਾਂ ਸਾਡੇ ਵੱਲੋਂ ਪਹਿਲਾਂ ਹੀ ਮਾਨਯੋਗ ਅਦਾਲਤ ਦੇ ਵਿੱਚ ਉਹ ਕੇਸ ਫਾਈਲ ਕੀਤਾ ਗਿਆ ਸੀਗਾ ਉਹ ਪੈਂਡਿੰਗ ਹੈ ਉਹ ਵੀ ਅੱਜ ਵਾਸਤੇ ਲੱਗਿਆ ਹੋਇਆ ਹੈ ਸਬਸੀਕੁਐਂਟ ਟੂ ਦੈਟ ਜਿਹੜਾ ਹੈਗਾ ਸਰਕਾਰ ਵੱਲੋਂ SDM ਸਾਹਿਬ ਦੇ ਕੋਰਟ ਦੇ ਵਿੱਚ ਪ੍ਰोसीडिंग स्टार्ट ਕੀਤੀ ਗਈ ਉਹਦੇ ਵਿੱਚ ਅਸੀਂ ਪੇਸ਼ ਹੋ ਗਏ ਸਾਡੀ ਐਪਲੀਕੇਸ਼ਨ ਪੈਂਡਿੰਗ ਹੈ ਫਾਰ ਡਿਸਕਵਰੀ ਆਫ ਦਿ ਡਾਕੂਮੈਂਟਸ ਅੱਜ ਤੱਕ ਉਹ ਕੋਈ ਡਾਕੂਮੈਂਟ ਪੇਸ਼ ਨਹੀਂ ਕਰ ਰਹੇ ਹੈਗੇ ਐਸਆਰਐਸ ਬੀਲ ਇਜ਼ ਕਨਸਰਨਡ ਉਹ ਮੋਸਟ ਲਾਈਕਲੀ ਮੇਰੀ ਉਮੀਦ ਹੈ ਸ਼ਾਇਦ ਨੈਕਸਟ ਵੀਕ ਤੱਕ ਫਾਈਲਿੰਗ ਹੁੰਦੀ ਹੋ ਜੂਗੀ ਜੀ ਕੁਝ ਪ੍ਰोसीਜਰਲ ਫਾਰਮੈਲिटीज ਹੁੰਦੀਆਂ ਉਹ ਕਰਵਾ ਰਹੇ ਐਮਐਲਏ ਸਾਹਿਬ ਤੇ ਉਹਦੇ ਅਕੋਰਡਿੰਗਲੀ ਅਸੀਂ ਹਨੋਰੇਬਲ ਹਾਈ ਕੋਰਟ ਮੂਵ ਕਰਾਂਗੇ ਜੀ ਬੇ। ਉਹ ਇਸ ਨੋਟਿਸ ਦੇ ਦਿੱਤੇ ਵਿੱਚ ਜਵਾਬ ਦੇਣ ਦੀ ਗੱਲ ਜੀ ਨਹੀਂ ਤੇ ਪਕੌੜਾ ਕਰਾਉਣਾ ਨਹੀਂ। ਨਹੀਂ ਪ੍ਰਾਇਰ ਟੂ ਦੈਟ ਜਿਹੜਾ ਹੈਗਾ ਆਪਣੀ ਬੇਲ ਮਾਨਯੋਗ ਹਾਈ ਕੋਰਟ ਦੇ ਵਿੱਚ ਲੱਗ ਜੂਗੀ ਤੇ ਇਹ ਪ੍ਰੋਸੀਡਿੰਗਸ ਫਿਰ ਉਹਦੇ ਵਿੱਚ ਮਰਜ ਹੋ ਜਾਣਗੇ ਜੀ।